ਜਦੋਂ ਅਸੀਂ ਕਿਲੋਮੀਟਰ, ਡੇਢ ਕਿਲੋਮੀਟਰ ਪਾਣੀ 'ਚ ਸੜਕ ਨੂੰ ਲੱਭਦੇ ਲੱਭਦੇ ਪਹੁੰਚੇ ਪਿੰਡ ਤੱਕ, ਪਹਿਲੇ ਪਿੰਡ ਸਲੇਮਪੁਰ ਪਹੁੰਚੇ, ਤਾਂ ਪਿੰਡ ਦੀ ਅਜੇ ਵੀ ਕਈ ਸਾਈਡਾਂ ਜਿਹੜੀਆਂ ਸੀ ਉਹ ਪਾਣੀ ਦੇ ਵਿੱਚ ਉਸੇ ਤਰੀਕੇ ਨਾਲ ਡੁੱਬੀਆਂ ਹੋਈਆਂ ਸੀ। ਪਾਣੀ ਦਾ ਜਿਹੜਾ ਵਹਾਅ ਸੀ ਉਹ ਅਜੇ ਵੀ ਤੇਜ਼ ਸੀ ਅਤੇ ਬੜੇ ਬੇਸਬਰੀ ਨਾਲ ਸਾਹਮਣੇ ਘਰਾਂ 'ਚੋਂ ਬਾਹਰ ਆ ਕੇ ਲੋਕ ਇੰਤਜ਼ਾਰ ਕਰ ਰਹੇ ਸੀ ਕਿ ਸਾਡੇ ਵਾਸਤੇ ਖਾਣ ਪੀਣ ਨੂੰ ਪਾਣੀ ਸਮਾਨ ਆ ਰਿਹਾ। ਬਾਹਰ ਨਿਕਲੇ ਹੋਏ ਸੀ, ਸਭ ਪਿੰਡ ਦੇ ਲੋਕ ਇਕੱਠੇ ਹੋਏ ਸੀ। ਸੋ ਇਹਨਾਂ ਬਾਹਰ ਬੈਠ ਕੇ ਪਿੰਡ ਵੇਖ ਰਹੇ ਸੀ ਕਿ ਸਾਨੂੰ ਆਉਣਗੇ, ਪੁੱਛਣਗੇ। ਬਹੁਤ ਮਾੜੇ ਹਾਲਾਤ ਸੀ ਅਗਾੜੀ ਪਿੰਡ ਦੇ।